ਪੁਰਾਣੇ ਵਾਸਤੂ ਵਿੱਦਿਆ ਹੈ ਜੋ ਹਿੰਦੂ ਧਰਮ ਵਿੱਚ ਪ੍ਰਚਲਿਤ ਹੈ। ਇਸ ਅਨੁਸਾਰ ਰਸੋਈ ਘਰ ਵਿੱਚ ਵਾਸਤੂ ਦੇ ਨਿਯਮ ਅਤੇ ਮਾਰਗਦਰਸ਼ਨ ਹਨ, ਜੋ ਕਿਸੇ ਵਿਸ਼ੇਸ਼ ਭਾਗ ਵਿੱਚ ਰੱਖਣ ਨੂੰ ਵਾਸਤਵਿਕ ਹੋਣਾ ਚਾਹੀਦੇ ਹਨ। ਇਹ ਨਿਯਮ ਆਮ ਤੌਰ 'ਤੇ ਕਿਸੇ ਦਿਸ਼ਾ, ਮਹੂਰਤ ਜਾਂ ਸ਼ੁਭ ਪ੍ਰਤੀਕ ਦੇ ਮੁਤਾਬਿਕ ਹੁੰਦੇ ਹਨ। ਕੁਝ ਵਿਸ਼ੇਸ਼ਤਾਵਾਂ ਦੀ ਸਮਝ ਦੇ ਲਈ ਇੱਕ ਪੰਨੇ ਦੇ ਇੱਕ ਸਧਾਰਨ ਹਿੱਸੇ ਹੈ ਅਤੇ ਇਸ ਤੋਂ ਪਹਿਲਾਂ ਇਸ ਦੇ ਪ੍ਰਯੋਗ ਦੇ ਕਾਰਨ ਇੱਕ ਵਾਸਤੂ ਵਿਸ਼ਾਲ ਮਾਪਦੰਡ ਦੀ ਸਿੱਖਿਆ ਕਰੋ। vastugyan ਵਿੱਚ ਤਵੇ ਦੇ ਕਈ ਉਪਾਵਾਂ ਬਾਰੇ ਦੱਸਿਆ ਗਿਆ ਹੈ। ਇਹ ਨੁਸਖਿਆਂ ਨੂੰ ਅਜ਼ਮਾਉਣ ਦੇ ਨਾਲ ਤੁਸੀਂ ਆਪਣੇ ਘਰ ਵਿੱਚ ਲਕਸ਼ਮੀ ਦੀ ਕਿਰਪਾ ਹਮੇਸ਼ਾ ਬਣਾ ਕੇ ਰੱਖ ਸਕਦੇ ਹੋ। ਉਸ ਦੇ ਨਾਲ ਹੀ ਘਰ ਵਿੱਚ ਹਮੇਸ਼ਾ ਬਰਕਤ ਬਣੀ ਰਹੇਗੀ ਅਤੇ ਧਨ ਦੀ ਕੋਈ ਵੀ ਕਮੀ ਨਹੀਂ ਰਹੇਗੀ। ਘਰ ਦੇ ਵਿੱਚ ਪੈਸੇ ਦੇ ਪਾਣੀ ਦੀ ਤਰ੍ਹਾਂ ਵਰਖਾ ਹੋਵੇਗੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਵਾ ਨਾ ਸਿਰਫ ਰੋਟੀ ਬਣਾਉਣ ਦੇ ਲਈ ਸਾਡੇ ਕੰਮ ਆਉਂਦਾ ਹੈ, ਬਲਕਿ ਇਹ ਤੁਹਾਡੇ ਘਰ ਵਿੱਚ ਧਨ ਦੀ ਬਰਕਤ ਲਿਆਉਣ ਦਾ ਕੰਮ ਵੀ ਕਰਦਾ ਹੈ। ਤਵਾ ਸਾਡੇ ਕਿਚਨ ਦੀ ਸਭ ਤੋਂ ਮਹੱਤਵਪੂਰਨ ਚੀਜ਼ ਹੈ। ਆਓ ਹੁਣ ਤੁਹਾਨੂੰ ਤਵੇ ਦੇ ਉਪਾਵਾਂ ਬਾਰੇ ਵਿਸਥਾਰ ਵਿੱਚ ਦੱਸ ਦਿੰਦੇ ਹਾਂ। ਪਰ ਦੋਸਤੋ, ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਆਏ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇ ਨਹੀਂ ਕੀਤਾ ਹੋਇਆ ਤਾਂ, ਅਤੇ ਹਮੇਸ਼ਾ ਦੇਵੀ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਉੱਤੇ ਬਣਿਆ ਰਹੇਗਾ। ਅਤੇ ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ, ਰਿਸ਼ਤੇਦਾਰਾਂ ਵਿੱਚ ਜ਼ਰੂਰ ਸ਼ੇਅਰ ਕਰੋ ਜੀ, ਤਾਂ ਜੋ ਇਸ ਅਨੋਖੀ ਜਾਣਕਾਰੀ ਤੋਂ ਕੋਈ ਵਾਂਝਾ ਨਾ ਰਹਿ ਸਕੇ। ਕਮੈਂਟ ਬਾਕਸ ਵਿੱਚ ਜੈ ਦੇਵੀ ਲਕਸ਼ਮੀ ਜ਼ਰੂਰ ਲਿਖਣਾ ਅਤੇ ਇਸ ਦੇ ਨਾਲ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਨਾ ਜੀ। ਆਓ ਤੁਹਾਨੂੰ ਤਵੇ ਦੇ ਉਪਾਵਾਂ ਬਾਰੇ ਵਿਸਤਾਰ ਵਿੱਚ ਦੱਸ ਦਿੰਦੇ ਹਾਂ। ਸਾਨੂੰ ਤਵੇ ਉੱਤੇ ਕਦੇ ਵੀ ਜੂਠੇ ਭਾਂਡੇ ਨਹੀਂ ਰੱਖਣੇ ਚਾਹੀਦੇ। ਜਿਹੜੀਆਂ ਮਹਿਲਾਵਾਂ ਅਜਿਹਾ ਕਰਦੀਆਂ ਹਨ, ਉਹਨਾਂ ਦੇ ਘਰ ਵਿੱਚ ਬਰਕਤ ਬਿਲਕੁਲ ਖਤਮ ਹੋ ਜਾਂਦੀ ਹੈ ਅਤੇ ਦੇਵੀ ਲਕਸ਼ਮੀ ਉਹਨਾਂ ਨਾਲ ਨਾਰਾਜ਼ ਹੋ ਜਾਂਦੀ ਹੈ। ਇਸ ਲਈ ਕਦੇ ਵੀ ਤਵੇ ਉੱਤੇ ਭਾਂਡੇ ਨੂੰ ਨਾ ਰੱਖੋ, ਨਾ ਹੀ ਤਵੇ ਨੂੰ ਧੋਣ ਵਾਲੇ ਜੂਠੇ ਭਾਂਡਿਆਂ ਵਿੱਚ ਰੱਖੋ। ਇਸ ਗੱਲ ਦਾ ਮਹਿਲਾਵਾਂ ਹਮੇਸ਼ਾ ਖਾਸ ਧਿਆਨ ਰੱਖਣ। ਬਹੁਤ ਸਾਰੀਆਂ ਮਹਿਲਾਵਾਂ ਅਜਿਹੀਆਂ ਹੁੰਦੀਆਂ ਨੇ ਜੋ ਰੋਟੀ ਬਣਾਉਣ ਤੋਂ ਬਾਅਦ ਤਵੇ ਨੂੰ ਅਕਸਰ ਖੜ੍ਹਾ ਕਰ ਦਿੰਦੀਆਂ ਹਨ। ਤਵਾ ਸਾਨੂੰ ਹਮੇਸ਼ਾ ਲਿਟਾ ਕੇ ਰੱਖਣਾ ਚਾਹੀਦਾ। ਜੇਕਰ ਮਹਿਲਾਵਾਂ ਤਵੇ ਨੂੰ ਖੜ੍ਹਾ ਕਰਕੇ ਰੱਖਦੀਆਂ ਹਨ ਤਾਂ ਘਰ ਦੇ ਵਿੱਚ ਲੜਾਈ ਝਗੜੇ ਵੱਧਦੇ ਹਨ। ਇਸ ਤੋਂ ਇਲਾਵਾ ਮਹਿਲਾਵਾਂ ਨੂੰ ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਕਿ ਖਾਣਾ ਬਣਾਉਣ ਤੋਂ ਬਾਅਦ ਤਵੇ ਨੂੰ ਕਦੇ ਵੀ ਖਾਲੀ ਨਹੀਂ ਛੱਡਣਾ ਚਾਹੀਦਾ। ਬਹੁਤ ਸਾਰੀਆਂ ਮਹਿਲਾਵਾਂ ਤਵੇ ਨੂੰ ਖਾਲੀ ਛੱਡ ਦਿੰਦੀਆਂ ਹਨ, ਖਾਣਾ ਬਣਾਉਣ ਤੋਂ ਬਾਅਦ ਤਵੇ ਨੂੰ ਐਵੇਂ ਹੀ ਰੱਖ ਦਿੰਦੇ ਹਨ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਬਿਲਕੁਲ ਛੱਡ ਦਿਓ। ਰੋਟੀ ਬਣਾਉਣ ਤੋਂ ਬਾਅਦ ਰਸੋਈ ਘਰ ਦੇ ਤਵੇ ਨੂੰ ਹਮੇਸ਼ਾ ਗੈਸ ਚੁੱਲ੍ਹੇ ਉੱਤੋਂ ਉਤਾਰ ਕੇ ਰੱਖ ਦੇਵੋ।
ਨੰਬਰ 3, ਮਹਿਲਾਵਾਂ ਨੂੰ ਰੋਟੀ ਬਣਾਉਣ ਤੋਂ ਬਾਅਦ ਕਦੇ ਵੀ ਰਸੋਈ ਘਰ ਦੇ ਵਿੱਚ ਤਵੇ ਨੂੰ ਭੁੱਲ ਕੇ ਵੀ ਗੰਦਾ ਨਹੀਂ ਛੱਡਣਾ ਚਾਹੀਦਾ। ਹਮੇਸ਼ਾ ਉਸ ਨੂੰ ਨਮਕ ਅਤੇ ਨਿੰਬੂ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਦੇਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਉਸ ਨੂੰ ਗੰਦਾ ਛੱਡ ਦਿੰਦੇ ਹਾਂ ਤਾਂ ਸਾਡੇ ਘਰ ਵਿੱਚ ਗਰੀਬੀ ਦਾ ਵਾਸ ਹੋ ਜਾਂਦਾ ਹੈ। ਇਹ ਸਾਡੀ ਗਰੀਬੀ ਦਾ ਮੁੱਖ ਕਾਰਨ ਬਣਦਾ ਹੈ। ਮਹਿਲਾਵਾਂ ਇਸ ਗੱਲ 'ਤੇ ਜ਼ਰੂਰ ਧਿਆਨ ਦੇਣ ਜੀ। ਨੰਬਰ 4, ਤਵਾ ਅਤੇ ਕੜਾਹੀ ਰਾਹੂ ਨੂੰ ਦਰਸਾਉਂਦੇ ਹਨ, ਇਸ ਲਈ ਆਪਣੀ ਰਸੋਈ ਘਰ ਦਾ ਸਾਫ਼ ਸਫਾਈ ਜ਼ਰੂਰ ਰੱਖਿਆ ਕਰੋ। ਜੇ ਔਰਤਾਂ ਗੰਦੇ ਤਵੇ ਨੂੰ ਗੰਦੀ ਕੜਾਹੀ ਦੀ ਵਰਤੋਂ ਕਰਦੀਆਂ ਹਨ, ਉਹ ਸਿੱਧਾ ਅਸਰ ਉਹਨਾਂ ਦੇ ਪਤੀ ਉੱਤੇ ਪੈਂਦਾ ਅਤੇ ਪਤੀ ਨੂੰ ਫਿਰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ 5, ਜਦੋਂ ਔਰਤਾਂ ਸਵੇਰੇ ਰੋਟੀ ਬਣਾਉਣ ਤੋਂ ਪਹਿਲਾਂ ਰਸੋਈ ਘਰ ਵਿੱਚ ਜਾਂਦੀਆਂ ਹਨ ਤਾਂ ਤਵੇ ਨੂੰ ਗੈਸ ਚੁੱਲ੍ਹੇ 'ਤੇ ਰੱਖ ਕੇ ਪਾਣੀ ਦਾ ਛਿੱਟਾ ਦਿੰਦੀਆਂ ਹਨ। ਅਜਿਹਾ ਕਰਨਾ ਸਾਡੇ ਲਈ ਬਹੁਤ ਮਾੜਾ ਸ਼ਗਨ ਹੁੰਦਾ ਹੈ। ਅਜਿਹਾ ਉਦੋਂ ਕੀਤਾ ਜਾਂਦਾ ਹੈ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ 13ਵੇਂ ਦਿਨ ਪਾਣੀ ਦਾ ਛਿੱਟਾ ਦਿੱਤਾ ਜਾਂਦਾ ਹੈ। ਇਸ ਲਈ ਸ਼ੁਭ ਸਮੇਂ ਵਿੱਚ ਅਜਿਹਾ ਕਰਨਾ ਸਾਡੇ ਲਈ ਬਹੁਤ ਹੀ ਅਸ਼ੁਭ ਹੁੰਦਾ ਹੈ ਅਤੇ ਅਜਿਹਾ ਕਰਨ ਨਾਲ ਬਹੁਤ ਹੀ ਜ਼ਿਆਦਾ ਤੇਜ਼ ਬਾਰਿਸ਼ ਆਉਣ ਦੀ ਸੰਭਾਵਨਾ ਬਣਦੀ ਹੈ। ਪੁਰਾਣੇ ਬਜ਼ੁਰਗਾਂ ਵੱਲੋਂ ਇਹ ਵਿਚਾਰ ਸਾਨੂੰ ਦੱਸੇ ਗਏ ਸਨ। ਇਸ ਲਈ ਸਾਨੂੰ ਕਦੇ ਵੀ ਗਰਮ ਤਵੇ ਉੱਤੇ ਪਾਣੀ ਦਾ ਛਿੱਟਾ ਬਿਲਕੁਲ ਵੀ ਨਹੀਂ ਮਾਰਨਾ ਚਾਹੀਦਾ। ਨੰਬਰ 6, ਜਦੋਂ ਮਹਿਲਾਵਾਂ ਰਸੋਈ ਘਰ ਵਿੱਚ ਤਵੇ ਦਾ ਇਸਤੇਮਾਲ ਕਰਦੀਆਂ ਹਨ, ਤਵੇ ਉੱਤੇ ਰੋਟੀਆਂ ਬਣਾਉਂਦੀਆਂ ਹਨ, ਤਾਂ ਉਹਨਾਂ ਨੂੰ ਕਦੇ ਵੀ ਚੱਪਲਾਂ ਜੁੱਤੀਆਂ ਪਾ ਕੇ ਅਜਿਹਾ ਨਹੀਂ ਕਰਨਾ ਚਾਹੀਦਾ, ਜਿਸ ਦੇ ਨਾਲ ਘਰ ਵਿੱਚ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਪੂਰੀ ਤਰ੍ਹਾਂ ਖਤਮ ਹੋ ਜਾਂਦਾ ਹੈ, ਕਿਉਂਕਿ ਮਾਤਾ ਲਕਸ਼ਮੀ ਸਾਡੇ ਨਾਲ ਨਿਰਾਸ਼ ਹੋ ਜਾਂਦੀ ਹੈ। ਇਸ ਲਈ ਇਹ ਸਾਡੇ ਘਰ ਵਿੱਚ ਗਰੀਬੀ ਆਉਣ ਦਾ ਕਾਰਨ ਬਣਦਾ ਹੈ। ਅਜਿਹੀਆਂ ਮਹਿਲਾਵਾਂ ਬਿਲਕੁਲ ਵੀ ਨਾ ਕਰਨ। ਵਾਸਤੂ ਸ਼ਾਸਤਰ ਵਿੱਚ ਘਰ ਵਿੱਚ ਨਕਾਰਾਤਮਕ ਊਰਜਾ ਨੂੰ ਦੂਰ ਕਰਨ ਦਾ ਇੱਕ ਬਹੁਤ ਹੀ ਸਰਲ ਉਪਾਅ ਦੱਸਿਆ ਗਿਆ ਹੈ। ਰਸੋਈ ਘਰ ਦੇ ਤਵੇ ਉੱਤੇ ਰੋਟੀ ਬਣਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਨਮਕ ਛਿੜਕ ਦਿਓ। ਵਾਸਤੂ ਸ਼ਾਸਤਰ ਵਿੱਚ ਦੱਸਿਆ ਗਿਆ ਕਿ ਅਜਿਹਾ ਕਰਨ ਨਾਲ ਕਦੇ ਵੀ ਘਰ ਵਿੱਚ ਪੈਸੇ ਦਾ ਭੋਜਨ ਦੀ ਕਮੀ ਨਹੀਂ ਆਉਂਦੀ। ਘਰ ਵਿੱਚ ਹਮੇਸ਼ਾ ਖੁਸ਼ਹਾਲੀ ਬਣੀ ਰਹਿੰਦੀ ਹੈ ਅਤੇ ਘਰ ਹਰਿਆ ਭਰਿਆ ਰਹਿੰਦਾ ਹੈ। ਇਸ ਦਾ ਵਿਗਿਆਨਿਕ ਮਹੱਤਵ ਇਹ ਹੈ ਕਿ ਅਜਿਹੇ ਕਰਨ ਨਾਲ ਤਵੇ ਦੇ ਸਾਰੇ ਕੀਟਾਣੂ ਮਰ ਜਾਂਦੇ ਹਨ। ਇਹ ਰੋਟੀਆਂ ਦਾ ਇਸਤੇਮਾਲ ਕਰਨ ਨਾਲ ਕਦੇ ਵੀ ਕੋਈ ਵਿਅਕਤੀ ਬਿਮਾਰ ਨਹੀਂ ਹੁੰਦਾ। ਇਸ ਲਈ ਮਹਿਲਾਵਾਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣ ਜੀ। ਦੋਸਤੋ, ਜੇਕਰ ਤੁਹਾਨੂੰ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਬਹੁਤ ਵਧੀਆ ਲੱਗੀ ਤਾਂ ਤੁਸੀਂ ਚੈਨਲ ਨੂੰ ਦੇ ਕਮੈਂਟ ਬਾਕਸ ਵਿੱਚ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਆਪਦੇ ਭੈਣ ਭਰਾਵਾਂ ਨਾਲ ਸ਼ੇਅਰ ਕਰੋ। ਧੰਨਵਾਦ।